ਹਾਂਜੀ ਦੋਸਤੋ, ਗੱਲ ਕਰਦੇ ਹਾਂ ਆਪਾਂ, ਕਈ ਬੀਬੀਆਂ ਨੇ ਆਪਣੇ ਮੁੰਡੇ ਬੱਚੇ ਇੰਨੇ ਜ਼ਿਆਦਾ ਵਿਗਾੜ ਦਿੱਤੇ ਆ ਵੀ ਆਪਣੇ ਪਿਓ ਨੂੰ ਪਿਓ ਨਹੀਂ ਸਮਝਦੇ। ਪਹਿਲੋਂ ਕਿਤੇ ਮਰਦ ਦੀ, ਬੰਦੇ ਦੀ ਜੁੱਤੀ ਅੰਦਰ ਪਈ ਹੁੰਦੀ ਸੀ ਨਾ, ਤੇ ਬੀਬੀਆਂ ਅੰਦਰ ਨਹੀਂ ਸੀ ਵੜਦੀਆਂ ਵੀ ਠੀਕ ਕਿਸੇ ਮਰਦ ਦੀ ਜੁੱਤੀ ਪਈ ਆ ਅੰਦਰ। ਤੇ ਹੁਣ ਕਈ ਬੀਬੀਆਂ ਕਹਿਣਗੀਆਂ ਆਪਣੇ ਪੁੱਤਾਂ ਨੂੰ ਦੇ ਦੇ ਕੇ ਸਿੱਖਿਆ ਗਲਤ, ਪਿਓ ਪੁੱਤ ਨੂੰ ਕਰਾ ਦਿੰਦੀਆਂ ਛਿੱਤਰੋ ਛਿੱਤਰੀ। ਜਿਹੜੇ ਪਿਓ ਨੇ ਆਪਣੇ ਪੁੱਤਾਂ ਦੀ ਖਾਤਰ ਦਿਨ ਰਾਤ ਦਿਹਾੜੀ ਕਰਕੇ, ਮਿਹਨਤ ਕਰਕੇ, ਮਜ਼ਦੂਰੀ ਕਰਕੇ ਉਹਨਾਂ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਤੇ ਅੱਜ ਬਾਈ ਜੀ ਚੰਗੇ ਚੰਗੇ ਨੌਕਰੀਆਂ, ਕੋਈ ਦੇ ਵਿਦੇਸ਼ਾਂ 'ਚ ਬੈਠੇ ਆ, ਕੋਈ ਕਿਤੇ ਬੈਠੇ ਆ, ਤੇ ਪਰ ਬਾਪੂ ਦੀ ਕਦਰ ਨਹੀਂ। ਇਹ ਗੱਲ ਗਲਤ ਆ ਬਾਈ ਜੀ, ਪਹਿਲੋਂ ਬਾਪੂ ਦੀ ਕਦਰ ਕਰੋ। ਕਿਉਂਕਿ ਕਹਿ ਦਿੰਦੇ ਆ ਵੀ ਮਾਵਾਂ ਦਾ ਦੇਣ ਨਹੀਂ ਦੇ ਸਕਦੇ ਪੁੱਤ, ਗੱਲ ਇਹ ਵੀ ਠੀਕ ਆ, ਪਰ ਪਿਓ ਜਿੱਡਾ ਵੀ ਜਿਹੜੀ ਪਿਓ ਨੇ ਤਪੱਸਿਆ ਕੀਤੀ ਆ, ਪਿਓ ਦਾ ਵੀ ਭਾਊ ਜੀ ਦੇਣ ਨਹੀਂ ਦੇ ਸਕਦੇ। ਕਿਉਂਕਿ ਬੀਬੀਆਂ ਨੇ ਤਾਂ ਕੰਮ ਕਰਨਾ ਘਰੇ, ਜੇ ਬੰਦਾ ਘਰੇ ਨਾ ਨਾ ਹੋਵੇ ਤੇ ਬੀਬੀਆਂ ਦੀ ਜਾਨ ਖਤਰੇ 'ਚ ਪਈ ਰਹਿੰਦੀ ਆ ਵੀ ਪਤਾ ਨਹੀਂ ਰਾਤ ਨੂੰ ਸਾਡੇ ਘਰੇ ਕਿਹੜੇ ਬੰਦੇ ਆ ਜਾਣਾ, ਕਿੰਨੇ ਚੋਰੀ ਕਰ ਦੇਣੀ ਆ, ਕਿੰਨੇ ਲੁੱਟ ਖੋਹ ਕਰ ਦੇਣੀ ਆ। ਭਾਊ ਜੀ ਇਹ ਮਰਦਾਂ ਕਰਕੇ, ਬੰਦਿਆਂ ਕਰਕੇ ਆ, ਭਾਵੇਂ ਕੋਈ ਵੀ ਆ। ਤੇ ਮੈਂ ਉਹਨਾਂ ਬੀਬੀਆਂ ਨੂੰ ਹੱਥ ਜੋੜ ਕੇ ਇਹੋ ਹੀ ਬੇਨਤੀ ਕਰਦਾ ਵੀ ਭੈਣਾਂ ਜਾਂ ਸਾਡੀਆਂ ਮਾਵਾਂ ਕੋਈ ਵੀ, ਵੀ ਆਪਣੇ ਪੁੱਤਾਂ ਨੂੰ ਇਹ ਦੱਸਿਆ ਕਰੋ ਵੀ ਤੁਹਾਡੇ ਪਿਓ ਦੀ ਤਪੱਸਿਆ ਬਹੁਤ ਜ਼ਿਆਦਾ ਏ, ਵੀ ਇਹ ਨਹੀਂ ਜੇ ਕਿਤੇ ਘੁੱਟ ਪੀ ਲਈ ਤੇ ਪਿਓ ਨੂੰ ਛਿੱਤਰ ਫੜ ਕੇ ਕੁੱਟ ਘੱਤੋ ਵੀ ਤੂੰ ਪੀ ਕੇ ਕਿਉਂ ਆਇਆ, ਹੈ ਨਾ। ਇਹ ਗੱਲ ਨਹੀਂ, ਪਿਓ ਦੀ ਕਦਰ ਕਰਨੀ ਸਿੱਖੋ। ਸਾਰੀ ਉਮਰ ਨਹੀਂ ਦੇਣ ਮਾਵਾਂ ਦੇ ਤਾਂ ਚਲੋ ਹੈ ਹੀ ਹੈ ਆ, ਪਰ ਪਿਓ ਨਾਲ ਦੀ ਤਪੱਸਿਆ ਭਾਊ ਕੋਈ ਨਹੀਂ। ਮਾਵਾਂ ਤਾਂ ਹੁਣ ਬੰਦਾ ਕੋਈ ਦਿਹਾੜੀਦਾਰ ਹੀ ਆ, ਹੈ ਨਾ, ਮਾਵਾਂ ਤਾਂ ਘਰੇ ਸੁੱਤੀਆਂ ਹੁੰਦੀਆਂ, ਪਤਾ ਨਹੀਂ ਹੁੰਦਾ ਵੀ ਕਿੰਨੇ ਵੱਜ ਗਏ, ਕਿੰਨੇ ਦਿਨ ਚੜ੍ਹ ਗਿਆ ਕਿ ਰਾਤ ਪੈ ਗਈ। ਤੇ ਪੁ ਜਿਹੜੇ ਪਿਓ ਹੁੰਦੇ ਆ ਉਹ ਦਿਹਾੜੀ ਕਰਦੇ ਹੁੰਦੇ ਆ ਧੁੱਪ 'ਚ, ਗਰਮੀ 'ਚ, ਸਮੁੰਦਰਾਂ ਦੇ ਵੇਖੋ ਬਾਹਰਲੇ ਮੁਲਕਾਂ 'ਚ ਕਿੱਥੇ ਕਿੱਥੇ ਜਾ ਕੇ ਨਹੀਂ ਉਹ ਮਿਹਨਤਾਂ ਕਰਦੇ। ਇਹ ਗੱਲ ਦਾ ਗੌਰ ਕੀਤਾ ਜਾਵੇ ਤੇ ਬਿਲਕੁਲ ਆਪਦੇ ਬੱਚਿਆਂ ਨੂੰ ਬੀਬੀਆਂ ਜਿਹੜੀਆਂ ਗਲਤ ਸਿੱਖਿਆ ਦਿੰਦੀਆਂ, ਕਿਆ ਉਹਨਾਂ ਨੂੰ ਭੈਣਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਆ ਵੀ ਤੁਹਾਡੇ ਪਿਓ ਨੇ ਸਦਾ ਤੁਹਾਡੀ ਪੜ੍ਹਾਈ ਲਿਖਾਈ ਵਾਸਤੇ, ਤੁਹਾਨੂੰ ਕਾਮਯਾਬ ਕਰਨ ਵਾਸਤੇ ਜਿਹੜੇ ਦਿਨ ਦੇਖੇ ਆ, ਜਾਂ ਮੈਂ ਜਾਣਦਾ ਜਾਂ ਵਾਹਿਗੁਰੂ ਜਾਣਦਾ ਹੈ ਨਾ। ਇਹ ਗੱਲ ਕਹਿਣੀ ਚਾਹੀਦੀ ਆ ਬੀਬੀਆਂ ਨੂੰ ਵੀ, ਠੀਕ ਆ ਜੀ। ਇਹ ਗੱਲ ਦਾ ਗੌਰ ਕਰੋ ਤੇ ਬੰਦੇ ਦੀ ਇੱਜ਼ਤ ਕਰੋ, ਆਪਣੇ ਪੁੱਤਾਂ ਨੂੰ ਵੀ ਜਾਂ ਧੀਆਂ ਏ, ਹੈ ਨਾ। ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਬੱਚਿਆਂ ਦਾ ਜ਼ਿਆਦਾ ਲਗਾਅ ਮਾਂ ਨਾਲ ਹੁੰਦਾ ਹੈ ਨਾ। ਕੋਈ ਵੀ ਦਿਲ ਦੀ ਗੱਲ ਜਾਂ ਕਿੱਦਾਂ ਵਾ, ਪਿਓ ਨਾਲ ਘੱਟ ਸਾਂਝੀ ਕਰਦੇ ਆ ਤੇ ਮਾਂ ਨੂੰ ਦੱਸਣਗੇ ਆਣ ਕੇ, ਹੈ ਨਾ। ਤੇ ਉਹ ਬਾਈ ਜੀ ਮੁੜ ਕੇ ਲੜਾਈ ਦਾ ਕਾਰਨ ਬਣ ਜਾਂਦੀਆਂ ਨੇ, ਕਿਉਂਕਿ ਜਿਹੜੀ ਗੱਲ ਪਿਓ ਨਾਲ ਕਰਨੀ ਆ ਉਹ ਪਿਓ ਨਾਲ ਹੀ ਬਣਦੀ ਆ। ਵੀ ਇਹ ਨਹੀਂ ਵੀ ਬਾਪੂ ਨੇ ਜੇ ਕਿਤੇ ਘੁੱਟ ਪੀ ਲਈ ਤੇ ਮੰਮੀ ਨੂੰ ਆਣ ਕੇ ਦੱਸ ਦੋ ਵੀ ਆਹ ਗੱਲਬਾਤ ਹੈ ਨਾ। ਉਹਦਾ ਚਲੋ ਬੁਰਾ ਕੰਮ ਵੀ ਹੋ ਜਾਂਦਾ, ਕਿਤੇ ਗਲਤ ਹੋ ਜਾਂਦਾ, ਉਹਦਾ ਬੁਰਾ ਕੰਮ ਨਾ ਦੇਖੋ, ਉਹਦੇ ਚੰਗੇ ਕੰਮਾਂ ਦੀ ਵੀ ਕਦਰ ਕਰੋ। ਜੇ ਸੌ ਚੰਗਾ ਕਰਦੇ ਆ, ਵਿੱਚ ਇੱਕ ਮਾੜਾ ਹੋਊਗਾ, ਇਹਦਾ ਮਤਲਬ ਇਹ ਨਹੀਂ ਬਾਪੂ ਹੀ ਮਾੜਾ ਹੋ ਗਿਆ। ਇਹੋ ਇੱਕ ਮੇਰੀ ਬੇਨਤੀ ਆ, ਸ਼ੇਅਰ ਕਰੋ ਵੀਡੀਓ। ਧੰਨਵਾਦ ਦੋਸਤੋ।